YouTube ਤੇ Punjabi lok geet ਚੈਨਲ ਵੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਧੀਆਂ ਤੇ ਬੋਲੀਆਂ ਸੁਣਾਉਣੀਆਂ। ਜਦ ਘਰ ਜੰਮੀਆਂ ਧੀਆਂ ਵੇ ਬਾਬਲਾ, ਉਦੋਂ ਘਰ ਲੱਗੀਆਂ ਤੀਆਂ ਵੇ ਬਾਬਲਾ, ਉਦੋਂ ਘਰ ਲੱਗੀਆਂ ਤੀਆਂ ਵੇ ਬਾਬਲਾ, ਉਦੋਂ ਘਰ ਲੱਗੀਆਂ ਤੀਆਂ ਵੇ ਬਾਬਲਾ। ਜਦ ਘਰ ਜਰਮੀ ਧੀ ਵੇ ਬਾਬਲਾ, ਸੋਚੀਂ ਪੈ ਗਏ ਜੀ ਵੇ ਬਾਬਲਾ, ਸੋਚੀਂ ਪੈ ਗਏ ਜੀ ਵੇ ਬਾਬਲਾ, ਸੋਚੀਂ ਪੈ ਗਏ ਜੀ ਵੇ ਬਾਬਲਾ। ਜਦ ਘਰ ਜਰਮੀ ਧੀ ਵੇ ਬਾਬਲਾ, ਥੋੜ੍ਹੀ ਦਾਰੂ ਪੀ ਵੇ ਬਾਬਲਾ, ਥੋੜ੍ਹੀ ਦਾਰੂ ਪੀ ਵੇ ਬਾਬਲਾ, ਥੋੜ੍ਹੀ ਦਾਰੂ ਪੀ ਵੇ ਬਾਬਲਾ। ਟਾਸਰੀ ਨਾ ਬੰਨ੍ਹ ਬਾਬਲਾ, ਧੀ ਜੰਮ ਪਈ ਜਮਾਈ ਵਾਲਾ ਹੋ ਗਿਆ। ਟਾਸਰੀ ਨਾ ਬੰਨ੍ਹ ਬਾਬਲਾ, ਧੀ ਜੰਮ ਪਈ ਜਮਾਈ ਵਾਲਾ ਹੋ ਗਿਆ। ਨੇੜੇ ਨੇੜੇ ਵਿਆਹੀਂ ਬਾਬਲਾ, ਅੱਡੀ ਟੱਪਾ ਤੇ ਸੜੱਪਾ ਘਰ ਤੇਰੇ। ਨੇੜੇ ਨੇੜੇ ਵਿਆਹੀਂ ਬਾਬਲਾ, ਅੱਡੀ ਟੱਪਾ ਤੇ ਸੜੱਪਾ ਘਰ ਤੇਰੇ। ਰਾਹੇ ਰਾਹੇ ਦੋ ਗੱਡੇ ਜਾਂਦੇ, ਰਾਹੇ ਰਾਹ ਜੋ ਗੱਡੇ ਜਾਂਦੇ, ਉਹਨਾਂ ਤੇ ਪੈ ਗਈ ਧੂੜ, ਮਾਪੇ ਕਮਲੇ ਨੇ, ਧੀਆਂ ਨੂੰ ਵਿਆਹੁੰਦੇ ਦੂਰ, ਮਾਪੇ ਕਮਲੇ ਨੇ, ਧੀਆਂ ਨੂੰ ਵਿਆਹੁੰਦੇ ਦੂਰ, ਮਾਪੇ ਕਮਲੇ ਨੇ। ਵਗਦੀ ਨਦੀ ਦੇ ਵਿੱਚ ਸੁੱਟਦੀ ਆਂ ਵਾਲੀਆਂ, ਵਗਦੀ ਨਦੀ ਦੇ ਵਿੱਚ ਸੁੱਟਦੀ ਆਂ ਵਾਲੀਆਂ। ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂੰ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂੰ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂੰ ਪਾਲ। ਮੇਰੀ ਸੱਸ ਦੇ ਸਲੀਪਰ ਕਾਲੇ, ਬਾਪੂ ਮੈਨੂੰ ਸੰਗ ਲੱਗਦੀ। ਮੇਰੀ ਸੱਸ ਦੇ ਸਲੀਪਰ ਕਾਲੇ, ਬਾਪੂ ਮੈਨੂੰ ਸੰਗ ਲੱਗਦੀ।
ਤੈਨੂੰ ਕਾਹਦੀ ਸੰਗ ਬੱਚੀਏ, ਉਹਨੂੰ ਪਾਉਂਦੀ ਨੂੰ ਸ਼ਰਮ ਨਾ ਆਵੇ। ਤੈਨੂੰ ਕਾਹਦੀ ਸੰਗ ਬੱਚੀਏ, ਉਹਨੂੰ ਪਾਉਂਦੀ ਨੂੰ ਸ਼ਰਮ ਨਾ ਆਵੇ। ਮੇਰੀ ਸੱਸ ਦੇ ਚਮਕਦੇ ਵਾਲੇ, ਬਾਪੂ ਮੈਨੂੰ ਸੰਗ ਲੱਗਦੀ। ਮੇਰੀ ਸੱਸ ਦੇ ਚਮਕਦੇ ਵਾਲੇ, ਬਾਪੂ ਮੈਨੂੰ ਸੰਗ ਲੱਗਦੀ। ਜਾਂ ਤਾਂ ਬਾਪੂ ਮੈਂ ਮਰ ਜਾਂ, ਜਾਂ ਮਰ ਜੇ ਕੁੜਮਣੀ ਤੇਰੀ। ਜਾਂ ਤਾਂ ਬਾਪੂ ਮੈਂ ਮਰ ਜਾਂ, ਜਾਂ ਮਰ ਜੇ ਕੁੜਮਣੀ ਤੇਰੀ। ਸੱਪ ਵਰਗੀ ਕੁੜਮਣੀ ਮੇਰੀ, ਲੈ ਲਈ ਧੀਏ ਤੇਰੇ ਦੰਦ ਨੇ। ਸੱਪ ਵਰਗੀ ਕੁੜਮਣੀ ਮੇਰੀ, ਲੈ ਲਈ ਧੀਏ ਤੇਰੇ ਦੰਦ ਨੇ। ਸੱਪ ਵਰਗੀ ਕੁੜਮਣੀ ਮੇਰੀ, ਲੈ ਲਈ ਧੀਏ ਤੇਰੇ ਦੰਦ ਨੇ। ਜੇ ਮਾਪਿਓ ਵੇ ਸਾਨੂੰ ਜੰਮਿਆ ਤੇ ਪਾਲਿਆ, ਜੇ ਮਾਪਿਓ ਵੇ ਸਾਨੂੰ ਜੰਮਿਆ ਤੇ ਪਾਲਿਆ, ਪੁੱਤਾਂ ਬਰਾਬਰ ਰੱਖਿਆ ਕਰੋ। ਸਾਨੂੰ ਅਗਲੇ ਕਰੀਂ ਨਾ ਤੱਕਿਆ ਕਰੋ, ਸਾਨੂੰ ਅਗਲੇ ਕਰੀਂ ਨਾ ਤੱਕਿਆ ਕਰੋ। ਧੰਨਵਾਦ।